ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤ ਸੰਗਤੀ, ਸਿੱਖੀ ਅਤ ਸੰਗਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਤੇ ਇਹ ਜਿਹੜਾ ਹਸਪੀਟਲ ਖੁੱਲ੍ਹਿਆ ਆ, ਜਿਹੜਾ ਬਾਬਾ ਮਨਜੀਤ ਸਿੰਘ ਜੀ ਦੀ ਅਹ, ਧਿਆਨ, ਉਹਨਾਂ ਦਾ ਇੱਛਾ ਪੂਰੀ ਹੋਈ ਆ ਔਰ ਧੰਨ ਧੰਨ ਗੁਰੂ ਰਾਮਦਾਸ ਵੀ ਜੋ ਉਹਨਾਂ ਦਾ ਧਿਆਨ ਵੀ ਬਣ ਜਾਂਦਾ ਆ, ਉਹ ਪੂਰਾ ਕਰ ਦਿੰਦੇ ਆ। ਇਸੇ ਸਥਾਨ ਤੋਂ ਪਹਿਲਾਂ ਲੰਗਰ ਜਿਹੜਾ ਪੂਰੇ ਪੰਜਾਬ ਨੂੰ, ਜਿੰਨੇ ਵੀ ਪੰਜਾਬ ਦੇ ਹਸਪੀਟਲਸ ਹੈ, ਉਹਨਾਂ ਨੂੰ ਜਾਂਦਾ ਲੰਗਰ। ਅਹ ਲਗਭਗ ਇੱਕ ਲੱਖ ਬੰਦੇ ਦਾ ਲੰਗਰ ਡੇਲੀ ਬਣ ਕੇ ਜਾਂਦਾ ਹੈ। ਤੇ ਉੱਥੇ ਹੀ ਇਹ ਛੋਟਾ ਹਸਪੀਟਲ ਵੀ ਖੋਲ੍ਹਿਆ ਗਿਆ। ਐਂਬੂਲੈਂਸ ਸੇਵਾ ਪੂਰੇ ਅਹ ਜਿੱਥੇ ਵੀ ਜ਼ਰੂਰਤਮੰਦ ਹੁੰਦੇ ਆ, ਲੋੜਵੰਦ, ਉਹਨਾਂ ਨੂੰ ਜਾਂ accident case, road side accident, ਉਹਨਾਂ ਨੂੰ ਪਹੁੰਚਾ ਦਿੱਤਾ ਜਾਂਦਾ। ਔਰ ਅਹ ਜਦੋਂ ਇਹ ਸ਼ੁਰੂਆਤੀ ਦੌਰ ਵਿੱਚ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਇਹ ਹਸਪੀਟਲ ਸ਼ੁਰੂ ਕੀਤਾ ਗਿਆ ਸੀ ਔਰ ਮੰਤਵ ਸੀ ਕਿ ਲੋੜਵੰਦ ਜਿਹੜੇ ਲੋਕ ਹੈ, ਉਹਨਾਂ ਨੂੰ ਬਿਲਕੁਲ ਮੁਫਤ ਸਹੂਲਤ ਮਿਲੇ, ਉਹਨਾਂ ਨੂੰ ਪੈਸੇ ਦੀ ਖਰਚਣ ਦੀ, ਐਕਸਪੈਂਸਿਵ ਜਿਹੜਾ ਇਲਾਜ ਅੱਜ ਹੋ ਰਿਹਾ, ਉਹਦੇ ਤੋਂ ਮੁਕਤੀ ਮਿਲ ਸਕੇ। ਜਿਹੜਾ ਇਹ ਹਸਪੀਟਲ ਦੇ ਵਿੱਚ ਪਹਿਲਾਂ ਸੈਮੀ ਆਟੋਮੈਟਿਕ ਐਨਾਲਾਈਜ਼ਰ ਲਏ ਗਏ ਸੀ, ਪਰੇ ਉਰੇ ਸੈੱਲ ਕਾਊਂਟਰ ਹੈ ਔਰ ਸਾਰੇ ਬੜੀ ਅੱਛੀ ਕੰਪਨੀਜ਼ ਦੇ ਹੈ। ਤੁਸੀਂ ਦੇਖੋਗੇ, ਮਤਲਬ ਇੱਦਾਂ ਅਸੀਂ ਐਜ਼ ਏ, ਕਿਉਂਕਿ ਅਸੀਂ ਹੈ ਤਾਂ ਨਦਾਨ ਬੱਚੇ ਹੀ ਆ ਨਾ ਗੁਰੂ ਸਾਹਿਬ ਦੇ, ਸਾਡੀ ਤਾਂ ਸੋਚ, ਸਾਡੀ ਅਕਲ ਇੰਨੀ ਨਹੀਂ ਪਹੁੰਚ ਸਕਦੀ ਵੀ ਇਹ ਕੰਮ ਕਿੱਦਾਂ ਹੋਊਗਾ ਜਾਂ ਵੱਡੇ ਪੱਧਰ ਤੇ, ਪਰ ਗੁਰੂ ਸਾਹਿਬ ਜਾਣਦੇ ਆ ਤੇ ਉਹਨਾਂ ਦੀ ਕਿਰਪਾ ਵੀ ਹੈ ਵੀ ਜਿੱਦਾਂ ਸ਼ੁਰੂਆਤ 'ਚ ਹੀ ਦੇਖਿਆ ਵੀ ਇੰਨਾ ਮਰੀਜ਼, ਇੰਨੀ ਗਿਣਤੀ, ਇੱਦਾਂ ਸੋਚਿਆ ਵੀ ਨਹੀਂ ਸੀ ਆਪਾਂ ਵੀ ਇੰਨੀਆਂ ਸੰਗਤਾਂ ਇਲਾਜ ਵਾਸਤੇ ਇੱਥੇ ਆ ਜਾਣਗੀਆਂ ਸ਼ੁਰੂਆਤ 'ਚ ਹੀ। ਔਰ ਉਹਨਾਂ ਦੇ ਟੈਸਟ ਵਗੈਰਾ ਹੁੰਦੇ ਸੀ ਸਾਰਾ ਕੁਛ, ਪਰ ਉਹ ਇੱਕ ਸਮੱਸਿਆ ਇਹ ਸੀ ਵੀ ਲੋਡ ਜ਼ਿਆਦਾ ਸੀ, ਮਸ਼ੀਨਾਂ ਉਹਨਾਂ ਲੋਡ ਚੱਕਦੀਆਂ ਨਹੀਂ, ਅਤੇ ਕਿਉਂਕਿ ਇੰਨੇ ਜ਼ਿਆਦਾ ਪੇਸ਼ੈਂਟਸ ਦੇ ਇੰਨੇ ਜ਼ਿਆਦਾ ਟੈਸਟ ਲਾਉਣੇ ਸੰਭਵ ਨਹੀਂ ਸੀ ਉਸ ਵੇਲੇ, ਕਈਆਂ ਨੂੰ ਤਾਂ ਪੈਂਡਿੰਗ ਵੀ ਰੱਖਣਾ ਪੈਂਦਾ ਸੀ ਅਗਲੇ ਦਿਨਾਂ 'ਤੇ। ਸੋ ਇਹ ਜਿਹੜੀ ਫੁੱਲੀ ਆਟੋਮੈਟਿਕ ਮਸ਼ੀਨ ਦੇਖ ਰਹੇ ਹੋ, ਇਹ ਇਹ ਸਿਰਫ ਇੱਕ ਗੁਰੂ ਘਰ ਦੇ ਸੇਵਾਦਾਰ, ਇੱਕ ਜਿਹੜੇ ਆ ਗੁਰਸਿੱਖ ਹੈ, ਉਹਨਾਂ ਨੇ ਇਕੱਲੇ ਹੀ ਇਹਦੀ ਸੇਵਾ ਕਰਤੀ ਔਰ ਆਪਣਾ ਨਾਮ ਜਿਹੜਾ ਉਹਨਾਂ ਨੇ ਕਿਤੇ ਵੀ ਜ਼ਾਹਰ ਕਰਨ ਨੂੰ ਨਹੀਂ ਕਿਹਾ ਵੀ ਜ਼ਾਹਰ ਨਹੀਂ ਕਰਨਾ ਔਰ ਗੁਪਤ ਰੱਖਣਾ। ਸੋ ਇਹਦੇ ਵਿੱਚ ਹੁਣ ਸਾਡੀ ਉਹ ਸਮੱਸਿਆ ਜਿਹੜੀ ਸੀਗੀ ਵੀ ਸਾਡੇ ਪੇਸ਼ੈਂਟਸ ਜ਼ਿਆਦਾ ਆ, ਸੰਗਤਾਂ ਜ਼ਿਆਦਾ ਆ ਗਈਆਂ, ਟੈਸਟ ਜ਼ਿਆਦਾ ਲਾਉਣੇ ਆ, ਅਗਲੇ ਦਿਨਾਂ ਦੀ ਪੈਂਡੈਂਸੀ ਰਹਿ ਜਾਣੀ ਆ, ਉਹ ਸਾਰੀ ਖਤਮ ਹੋ ਗਈ ਸਮੱਸਿਆ। ਹੁਣ ਟੈਸਟ ਜਿੰਨੇ ਮਰਜ਼ੀ ਆ ਜਾਣ, ਸਾਨੂੰ ਤਾਂ ਕੋਈ ਸਮੱਸਿਆ ਨਹੀਂ। ਇਹਦੇ ਵਿੱਚ ਇੱਕ ਘੰਟੇ 'ਚ ਦੋ ਸੌ ਦੇ ਕਰੀਬ ਟੈਸਟ ਲੱਗ ਜਾਂਦਾ ਹੈ ਅਤੇ ਚਾਲੀ ਸੈਂਪਲ ਲੱਗ ਜਾਂਦੇ ਇਹਦੇ ਵਿੱਚ, ਅਤੇ ਮਸ਼ੀਨ ਵੀ ਬਹੁਤ ਹੀ ਅਤੀ ਆਧੁਨਿਕ ਹੈ, ਫੁੱਲੀ ਆਟੋਮੈਟਿਕ ਹੈ ਔਰ ਇਹਦੇ ਵਿੱਚ ਮੈਨੂਅਲੀ ਤਾਂ ਕੁਛ ਕਰਨਾ ਨਹੀਂ ਪੈਂਦਾ, ਆਪ ਤਾਂ ਸੈਂਪਲ ਹੀ ਰੱਖਦੇ ਆ ਅਤੇ ਸਾਰਾ ਕੁਛ। ਐਕੂਰੇਸੀ ਵੀ ਇਹਦੀ ਜ਼ਿਆਦਾ ਆ ਉਨੀ, ਔਰ ਉਨੀ ਜਲਦੀ ਜਿਹੜੀ ਆ ਟਾਈਮਿੰਗ ਦਾ ਵੀ ਬਹੁਤ ਬਚਤ ਹੋ ਰਹੀ ਆ, ਅਸੀਂ ਵੱਧ ਤੋਂ ਵੱਧ ਕੰਮ ਕਰ ਸਕਦੇ ਹਾਂ। ਸੋ ਇਹੀ ਆ ਵੀ ਜਿਹੜੀ ਸੰਗਤਾਂ ਨੂੰ ਔਰ ਜਿਹੜੇ ਗੁਰਸਿੱਖ ਸੇਵਾਦਾਰ ਜਿਨ੍ਹਾਂ ਨੇ ਸੇਵਾ ਕੀਤੀ ਮਾਇਆ ਪੱਖੋਂ, ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਉਹਨਾਂ ਨੂੰ ਸਾਰੇ ਸੁੱਖ ਦੇਣ ਪ੍ਰਦਾਨ ਕਰਨ ਔਰ ਪਰਿਵਾਰਕ ਤੰਦਰੁਸਤੀ ਵੀ ਉਹਨਾਂ ਨੂੰ ਸਾਰਿਆਂ ਨੂੰ ਮਿਲੇ, ਔਰ ਜਿਹੜੀਆਂ ਸੰਗਤਾਂ ਵੀ ਇੱਥੇ ਆਉਣ ਉਹ ਵੀ ਇਹਦਾ ਲਾਭ ਪ੍ਰਾਪਤ ਕਰਨ ਔਰ ਉਹਨਾਂ ਨੂੰ ਵੀ ਤੰਦਰੁਸਤੀ ਨਾਲ ਗੁਰੂ ਸਾਹਿਬ ਨਿਵਾਜਣ ਅਤੇ ਗੁਰੂ ਸਾਹਿਬ ਕਿਰਪਾ ਕਰਨ। ਅਤੇ ਇਹੀ ਅੱਜ ਵੀ ਸਾਰਿਆਂ ਨੂੰ ਸੁਨੇਹਾ ਵੀ ਹੈ ਇੱਥੋਂ, ਅਤੇ ਜਿਵੇਂ ਬਾਕੀ ਸਹੂਲਤਾਂ ਤੁਸੀਂ ਪਹਿਲਾਂ ਵੀ ਤੁਹਾਨੂੰ ਮਿਲ ਰਹੀਆਂ ਸੇਵਾ ਦੇ ਰੂਪ 'ਚ ਇੱਥੋਂ, ਉਹਦੇ ਨਾਲ ਨਾਲ ਹੁਣ ਜਿਹੜੀ ਐਂਬੂਲੈਂਸ ਸੇਵਾ ਦੇ ਵਿੱਚ ਜਿਹੜੀ ਇਹ ਸੈਂਪਲ ਦੀ ਆ, ਟੈਸਟਾਂ ਦੀ ਆ, ਕਿਉਂਕਿ ਅੱਜ ਦੇਖਿਆ ਨਾ ਵੀ ਜਿਹੜੇ ਟੈਸਟ ਆ, ਚਾਹੇ ਭਾਵੇਂ ਪੈਕੇਜ ਹੀ ਲੈਬੋਰੇਟਰੀਜ਼ ਵਾਲੇ ਕਹਿ ਰਹੇ ਆ, ਪਰ ਉਹਦੀ ਵੀ ਕਾਫੀ ਸਾਰੀ ਕੋਸਟ ਹੋ ਜਾਂਦੀ ਆ। ਉਹ ਪੈਕ ਤਾਂ ਦੇ ਰਹੇ ਆ, ਚਾਹੇ ਉਹ ਕਿਸੇ ਨਾ ਕਿਸੇ ਰੂਪ 'ਚ ਹਾਰਟ ਦਾ ਦੇ ਦੇਣ ਜਾਂ ਲਿਵਰ ਫੰਕਸ਼ਨ ਸਾਰੇ ਟੈਸਟ ਕਰਦੇ ਆ, ਪਰ ਲੋਕਾਂ ਨੂੰ ਫਿਰ ਵੀ, ਔਰ ਮੈਂ ਤਾਂ ਇੱਥੇ ਸੀਟ 'ਤੇ ਬਹਿ ਕੇ ਦੇਖਿਆ ਜੋ ਮੇਰਾ ਤਜਰਬਾ ਹੋਇਆ ਵੀ ਸਾਰੇ ਲੋਕਾਂ ਦੀ ਅਫੋਰਡੇਬਿਲਿਟੀ ਨਹੀਂ ਹੈਗੀ। ਸਾਰੇ ਨਹੀਂ ਮੈਂ ਕਹੂੰਗਾ, ਬਹੁਤ ਸਾਰੇ ਲੋਕ ਹੈ, ਇਹ ਸਾਨੂੰ ਦੇਖਣ ਨੂੰ ਹੀ ਲੱਗਦਾ ਵੀ ਦੂਰ ਦੇ ਢੋਲ ਸੁਹਾਵਣੇ, ਬਹੁਤ ਸਾਰੇ ਲੋਕ ਆ ਜਿਹੜੇ ਵਿਚਾਰੇ ਫਾਈਨੈਂਸ਼ੀਅਲੀ ਜਿਹੜੇ ਨਹੀਂ ਪੈਸਾ ਖਰਚ ਸਕਦੇ, ਔਰ ਕਿੰਨੇ ਕਿੰਨੇ ਅਰਸਾ ਉਹ ਆਪਦੇ ਟੈਸਟ ਹੀ ਨਹੀਂ ਕਰਾਉਂਦੇ, ਉਹ ਟੈਸਟ ਹੀ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਦੀ ਜੇਬ ਨਹੀਂ ਅਲਾਉ ਕਰਦੀ। ਤੇ ਉਹਨਾਂ ਵਾਸਤੇ ਤਾਂ ਇਹ ਵਰਦਾਨ ਹੀ ਆ ਗੁਰੂ ਸਾਹਿਬ ਦੀ ਜਿਹੜੀ ਇਸ ਕਿਰਪਾ ਹੋਈ ਹੈ। ਤੇ ਉਹ ਤਾਂ ਹੁਣ ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੈਗੀ ਕੋਈ ਕਿਸੇ ਤਰ੍ਹਾਂ ਦੀ। ਸੋ ਉੱਥੇ ਉਹ ਤਾਂ ਪੈਸੇ ਮਤਲਬ ਹੁੰਦਾ ਨਾ ਵੀ ਪਹਿਲਾਂ ਪੁੱਛਣਾ ਹੁੰਦਾ ਵੀ ਨਾਰਮਲੀ ਇਹੀ ਆ, ਸਾਨੂੰ ਪਹਿਲਾਂ ਪੁੱਛ ਲੈਂਦੇ ਵੀ ਕਿੰਨੇ ਕੁ ਦੇ ਟੈਸਟ ਹੋ ਜੂਗੇ, ਸਕੈਨ ਕਿੰਨੇ ਦੀ ਹੋ ਜੂਗੀ, ਐਮ ਆਰ ਆਈ ਕਿੰਨੇ ਦੀ ਹੋ ਜੂਗੀ। ਫਿਰ ਵਿਚਾਰਾ ਕਿਤੇ ਆਂਢ ਗੁਆਂਢ ਚੋਂ ਵੀ ਪੈਸੇ ਫੜਦਾ ਕਿਤੇ ਨਾ ਵੀ ਹੋਣ ਤੇ। ਤਾਂ ਇੱਥੇ ਤਾਂ ਉਹ ਚਿੰਤਾ ਸਾਰੀ ਖਤਮ ਹੀ ਗੁਰੂ ਸਾਹਿਬ ਨੇ ਕਰ ਦਿੱਤੀ ਹੈ। ਤੇ ਬਸ ਇਹੀ ਕਵਾਂਗੇ ਵੀ ਇਸ ਸੇਵਾ ਦਾ ਬੜੇ ਪਿਆਰ ਨਾਲ ਸੰਗਤਾਂ ਬੜੇ ਆਰਾਮ ਨਾਲ ਔਰ ਬੜੇ ਅਨੁਸ਼ਾਸਨ 'ਚ ਰਹਿ ਕੇ ਇੱਥੇ ਜਿੱਦਾਂ ਸਾਰਾ ਲਾਭ ਪ੍ਰਾਪਤ ਕਰਨ ਸਾਰੇ ਪੇਸ਼ੈਂਟ। ਹਾਂ, ਜ਼ਿਆਦਾ ਹੋ ਜਾਂਦੇ, ਸਾਡੇ ਲਈ ਵੀ ਸੰਭਵ ਨਹੀਂ ਹੁੰਦਾ ਕਈ ਵਾਰੀ ਵੀ ਇੰਨੇ ਸਾਰੇ ਮਰੀਜ਼ਾਂ ਨੂੰ ਅਸੀਂ ਇੰਨੀ ਜਲਦੀ ਦੇਖ ਲਈਏ, ਤੇ ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਸਿਰੇ ਚੜ੍ਹਦੇ ਕੰਮ। ਤੇ ਪਰ ਫਿਰ ਵੀ ਸੰਗਤਾਂ ਬਹੁਤ ਸਹਿਯੋਗ ਦੇ ਰਹੀਆਂ। ਬਾਬਾ ਮਨਜੀਤ ਸਿੰਘ ਜੀ ਨੂੰ ਇੱਥੋਂ ਬੈਠੇ ਹੀ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨਾਂ ਦਾ thanks. ਵੈਸੇ ਉਹ ਇੱਕ ਗੱਲ ਕਹਿੰਦੇ ਹੁੰਦੇ ਵੀ ਮੇਰਾ ਨਾਂ ਨਾ ਕਿਤੇ ਲਿਆ ਕਰੋ ਫੇਸਬੁੱਕ 'ਤੇ ਵੀ ਕਿਤੇ ਵੀ, ਪਰ ਸਾਡੇ ਤੋਂ ਰਿਹਾ ਨਹੀਂ ਜਾਂਦਾ। ਸਾਡੇ ਤੋਂ ਨਾ ਸਾਨੂੰ ਇੱਦਾਂ ਚੰਗਾ ਨਹੀਂ ਲੱਗਦਾ ਵੀ ਜਦੋਂ ਇੱਡੇ ਵੱਡੇ ਹਸਪੀਟਲ ਦਾ ਜ਼ਿਕਰ ਕਰੀਏ ਜਾਂ ਕੁਛ ਇੱਦਾਂ ਦੀ ਫੈਸਿਲਿਟੀ ਵਧੇ ਤਾਂ ਉਹਨਾਂ ਦਾ ਨਾਂ ਨਾ ਜ਼ਿਕਰ ਕਰੀਏ। ਉਹ ਕਹਿੰਦੇ ਨੇ ਕਿ ਲਾਈਨ ਹੁੰਦੀ, ਖਾਮੋਸ਼ ਹੀ ਸਹੀ ਮਰਕਜ਼ੀ ਕਿਰਦਾਰ ਤੋਂ ਹਮ ਥੇ, ਕੈਸੇ ਭਲਾ ਤੇਰੀ ਕਹਾਣੀ ਸੇ ਨਿਕਲ ਜਾਤੇ। ਸੋ ਉਹ ਉਹ ਕਿਰਦਾਰ ਹੀ ਇੱਦਾਂ ਦੇ ਆ। ਤੇ ਉਹਨਾਂ ਦੇ ਨਾਲ ਹੋਰ ਸਾਥੀ ਵੀ ਐਨ ਆਰ ਆਈ ਆ ਜਿਹੜੇ ਕਮਾਲ ਦੀਆਂ ਸੇਵਾਵਾਂ ਕਰ ਰਹੇ ਆ। ਉਹ ਬੈਠੇ ਕਿੰਨੀਆਂ ਮਿਹਨਤਾਂ ਵੀ ਦੂਰ ਦੁਰੇਡੇ ਦੇਸ਼ਾਂ ਵਿੱਚ ਕਰਦੇ ਆ, ਪਰ ਉਹਨਾਂ ਨੂੰ ਆਪਣੇ ਪੰਜਾਬ ਨਾਲ ਕਿੰਨਾ ਪਿਆਰ ਹੈ, ਮੋਹ ਹੈ, ਔਰ ਉਹਨਾਂ ਪੰਜਾਬੀਆਂ ਨਾਲ ਕਿੰਨਾ ਹੈਗਾ, ਔਰ ਉਹਨਾਂ ਪੰਜਾਬੀਆਂ ਨਾਲ ਜਿਨ੍ਹਾਂ ਵਿਚਾਰਿਆਂ ਦੀ ਜੇਬ ਨਹੀਂ ਅਲਾਉ ਕਰਦੀ, ਉਹਨਾਂ ਪ੍ਰਤੀ ਕਿੰਨਾ ਸਨੇਹ ਪਿਆਰ ਉਹਨਾਂ ਦੇ ਹਮਦਰਦੀ ਦਿਲ ਵਿੱਚ ਆ, ਇਹਦਾ ਤਾਂ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਕੋਈ ਵੀ ਨਹੀਂ ਲਾ ਸਕਦਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀ ਸਿਹਤ ਦੀ ਦੇਣ, ਖੁਸ਼ੀਆਂ ਦੇਣ, ਔਰ ਇਹ ਵੀ ਆਪਾਂ ਅਰਦਾਸ ਕਰਦੇ ਵੀ ਮਾਇਆ ਪੱਖੋਂ ਵੀ ਸਾਰੇ ਸੁਖੀ ਹੋਣ, ਖੁਸ਼ ਹੋਣ, ਕਿਸੇ ਨੂੰ ਇੱਦਾਂ ਵੀ ਨਾ ਲੱਗੇ ਵੀ ਮਾਇਆ ਜਿਹੜੀ ਆ ਉਹਦੀ ਕਮੀ ਕਰਕੇ ਮੇਰਾ ਕੰਮ ਰਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।